ਤੁਸੀਂ ਬਦਲਾਅ ਦੇ ਲਈ ਸਿਆਸਤ 'ਚ ਆਏ।
ਬਿਲਕੁਲ।
ਪਰ ਮੈਂ ਪੁੱਛਣਾ ਚਾਹੂੰਗਾ ਕਿ ਤੁਹਾਡੀ ਸਰਕਾਰ ਨੇ ਹੁਣ ਪੰਜਾਬ 'ਚ ਬਦਲਾਅ ਕਰ ਦਿੱਤਾ, ਇਨਕਲਾਬ ਕਰ ਦਿੱਤਾ, ਕ੍ਰਾਂਤੀ ਕਰ ਦਿੱਤੀ ਹੈ?
ਡਾਕਟਰ ਸਾਹਿਬ, ਗੱਲ ਇਹ ਹੈ,
ਜੇ ਦਿੱਲੀ 'ਚ ਵਿਕਾਸ ਕੀਤਾ ਹੁੰਦਾ, ਹਾਂਜੀ, ਤੇ ਉੱਥੋਂ ਦੇ ਲੋਕ ਫਿਰ ਆਮ ਆਦਮੀ ਪਾਰਟੀ ਨੂੰ ਹਰਾ ਕੇ ਕਿਉਂ ਤੋਰ ਦਿੰਦੇ?
ਗੱਲ ਪਤਾ ਕੀ ਹੈ, ਗੱਲ ਤੁਹਾਡੀ ਡਾਕਟਰ ਸਾਹਿਬ ਬਿਲਕੁਲ ਸਿਆਣੀ ਹੈ। ਇਹ ਸਿਆਸਤ ਬਹੁਤ, ਭਗਵੰਤ ਮਾਨ ਸਾਹਿਬ ਨੇ ਉਹਦੀ ਸੇਵਾ ਮੈਨੂੰ ਮੇਰੇ ਜਿੰਮੇ ਲਾਈ ਹੈ। ਉਹਦੇ ਵਿੱਚ ਭਗਵੰਤ ਮਾਨ ਸਾਹਿਬ ਦੇ ਕਮਾਂਡ ਦੇ ਹੇਠ ਇੱਕ ਕੈਬਨਿਟ ਰੈਂਕ ਦਿੱਤਾ ਮੈਨੂੰ। ਮੈਂ ਬੜਾ ਮਾਣ ਮੱਤਾ ਹਾਂ, ਮੈਂ ਪੰਜਾਬ ਸਰਕਾਰ ਦਾ ਧੰਨਵਾਦੀ ਹਾਂ।
ਤੁਹਾਡੀ ਸਰਕਾਰ ਨੇ ਇੱਕ ਦਾਅਵਾ ਕੀਤਾ ਸੀ ਵੀ ਅਸੀਂ ਜੇ ਆਏ ਤਾਂ ਹਰ ਇੱਕ ਔਰਤ ਨੂੰ ਅਸੀਂ 1000 ਰੁਪਈਆ ਮਹੀਨਾ ਦਿਆ ਕਰਾਂਗੇ, ਪਰ 3.5 ਸਾਲ ਬੀਤ ਗਏ ਨੇ, ਤੁਹਾਡੀ ਸਰਕਾਰ ਨੇ ਕਿਸੇ ਵੀ ਔਰਤ ਨੂੰ ਚੁਆਨੀ ਵੀ ਨਹੀਂ ਦਿੱਤੀ।
ਠੀਕ ਹੈ ਜੀ।
ਤੇ ਇਹ ਫਿਰ ਝੂਠ ਔਰਤਾਂ ਨਾਲ ਕਿਉਂ ਬੋਲਿਆ ਗਿਆ?
ਨਹੀਂ ਡਾਕਟਰ ਸਾਹਿਬ, ਝੂਠ ਨਹੀਂ ਬੋਲਿਆ ਗਿਆ। ਅਸਲ ਦੇ ਵਿੱਚ ਸਾਡੀ ਪਾਰਟੀ ਨੇ ਜਦੋਂ
ਪੰਜਾਬ ਦੇ ਵਿੱਚ ਲਗਭਗ 82 ਲੱਖ ਦੇ ਕਰੀਬ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ।
ਠੀਕ ਹੈ।
ਔਰ 3 ਕਰੋੜ ਦੇ ਕਰੀਬ ਆਬਾਦੀ ਹੈ ਤੇ ਵਿੱਚੋਂ 82 ਲੱਖ ਦੇ ਕਰੀਬ ਮੁੰਡੇ ਕੁੜੀਆਂ ਪੰਜਾਬ 'ਚ ਬੇਰੁਜ਼ਗਾਰ ਨੇ। ਆਮ ਆਦਮੀ ਪਾਰਟੀ ਇਹ ਕਹਿੰਦੀ ਹੈ ਵੀ ਅਸੀਂ 50,000 ਨੂੰ ਨੌਕਰੀ ਦੇਤੀ, ਪਰ ਜੇ 82 ਲੱਖ ਚੋਂ 50,000 ਨੂੰ ਨੌਕਰੀ 3.5 ਸਾਲਾਂ 'ਚ ਦੇਤੀ ਹੈ, ਤਾਂ ਫਿਰ ਇਹ ਬੇਰੁਜ਼ਗਾਰੀ ਖਤਮ ਕਿਵੇਂ ਹੋ ਰਹੀ?
ਗੱਲ ਹੈ ਡਾਕਟਰ ਸਾਹਿਬ।
ਮਿੱਤਰ ਪਿਆਰੇ, ਇਸ ਵਕਤ ਆਪਾਂ ਆਮ ਆਦਮੀ ਪਾਰਟੀ ਦੇ ਲੁਧਿਆਣਾ ਚੋਣ ਦਫ਼ਤਰ ਦੇ ਵਿੱਚ ਮੌਜੂਦ ਹਾਂ, ਜਿੱਥੋਂ ਲੁਧਿਆਣਾ ਦੀ ਐਮਐਲਏ ਜਿਮਨੀ ਚੋਣ ਦੀ ਕੰਪੇਨ ਆਮ ਆਦਮੀ ਪਾਰਟੀ ਚਲਾ ਰਹੀ ਹੈ। ਆਪਣੇ ਨਾਲ ਨੇ ਕੰਵਰ ਇਕਬਾਲ ਸਿੰਘ, ਜਿਹੜੇ ਕਿ ਵੈਸੇ ਤਾਂ ਇੱਕ ਉੱਘੇ ਸ਼ਾਇਰ ਸੀ, ਪਰ ਅੱਜਕੱਲ੍ਹ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵੀ ਇੱਕ ਵੱਡੇ ਪੋਸਟ ਦੇ ਉੱਪਰ ਨੁਮਾਇੰਦਗੀ ਕਰ ਰਹੇ ਨੇ ਔਰ ਜਿਹੜੇ ਤਮਾਮ ਸਵਾਲ ਨੇ ਜਿਹੜੇ ਲੋਕਾਂ ਦੇ ਵਿੱਚ ਜਾਂ ਵਿਰੋਧੀ ਪਾਰਟੀਆਂ ਉਠਾਉਂਦੀਆਂ ਨੇ, ਉਹਨਾਂ ਸਵਾਲਾਂ ਤੇ ਆਪਾਂ ਇਹਨਾਂ ਦੇ ਨਾਲ ਗੱਲ ਕਰਾਂਗੇ। ਕੰਵਰ ਜੀ, welcome.
ਧੰਨਵਾਦ ਡਾਕਟਰ ਸਾਹਿਬ, ਡਾਕਟਰ ਬਖਸ਼ੀਸ਼ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਚੈਨਲ ਦੇ ਜ਼ਰੀਏ ਮੈਨੂੰ ਲੋਕਾਂ ਨਾਲ ਜੋੜ ਰਹੇ ਹੋ ਔਰ ਮੈਂ ਤੁਹਾਡਾ ਰਿਣੀ ਹਾਂ।
ਪਹਿਲਾਂ ਤਾਂ ਤੁਸੀਂ ਇੱਕ ਉੱਘੇ ਸ਼ਾਇਰ ਹੋ ਤੇ ਸ਼ਾਇਰ ਤੋਂ ਬਾਅਦ ਫਿਰ ਤੁਸੀਂ ਸਰਕਾਰ ਦੇ ਵਿੱਚ ਨੁਮਾਇੰਦੇ ਦੇ ਤੌਰ ਤੇ ਕੰਮ ਕਰ ਰਹੇ ਹੋ। ਮੈਂ ਜੇ ਪੁੱਛਣਾ ਚਾਹਵਾਂ, ਇੱਕ ਸ਼ਾਇਰ ਦਾ ਹਕੂਮਤ ਨਾਲ ਮੇਲ ਕਿਵੇਂ?
ਗੱਲ ਇਹ ਹੈ ਜੀ, ਮੈਂ ਲਗਭਗ 30-35 ਸਾਲ ਤੋਂ ਪੰਜਾਬੀ ਸ਼ਾਇਰੀ ਦੇ ਨਾਲ ਵਾਬਸਤਾ ਹਾਂ ਔਰ ਸਿਰਜਣਾ ਕੇਂਦਰ ਕਪੂਰਥਲਾ, ਜਿਹੜੀ ਸਾਡੀ ਲਗਭਗ 40 ਸਾਲ ਪੁਰਾਣੀ ਇੱਕ ਸੰਸਥਾ ਹੈ, ਉਹਦਾ ਮੈਂ ਮੌਜੂਦਾ ਪ੍ਰਧਾਨ ਵੀ ਹਾਂ ਲੇਖਕਾਂ ਦਾ, ਪੂਰੇ ਜ਼ਿਲ੍ਹੇ ਦਾ। ਔਰ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ 2013 ਦੇ ਵਿੱਚ ਇੱਕ ਮਤਲਬ ਪੂਰਾ ਜਲੌ ਸੀ ਪਾਰਟੀ ਦਾ, ਉਦੋਂ ਭਾਈ ਬਲਦੀਪ ਸਿੰਘ ਹੋਰਾਂ ਨੂੰ ਸਾਡੇ ਹਲਕਾ ਖਡੂਰ ਸਾਹਿਬ ਤੋਂ ਟਿਕਟ ਮਿਲੀ ਔਰ ਮੈਂ ਉਸ ਮਤਲਬ ਇਹ ਕਹਿ ਲਓ ਕਿ ਮੈਦਾਨੇ ਜੰਗ ਦੇ ਵਿੱਚ ਉਤਰਿਆ।
ਸਵਾਲ ਮੈਂ ਤਾਂ ਕੀਤਾ ਹੈ ਕਿਉਂਕਿ ਜਿਹੜੇ ਸ਼ਾਇਰ ਹੁੰਦੇ ਨੇ ਉਹ ਬਾਗੀ ਹੁੰਦੇ ਨੇ।
ਬਾਗੀ।
ਸ਼ਾਇਰਾਂ ਦੀ ਹਕੂਮਤਾਂ ਨਾਲ ਬਹੁਤੀ ਬਣਦੀ ਨਹੀਂ ਹੁੰਦੀ, ਸ਼ਾਇਰ ਤਾਂ ਹਕੂਮਤਾਂ ਦੇ ਆਲੋਚਕ ਹੁੰਦੇ ਨੇ। ਬਿਲਕੁਲ। ਤੇ ਤੁਸੀਂ ਹਕੂਮਤ 'ਚ ਸ਼ਾਮਲ ਹੋ ਗਏ, ਇਸ ਲਈ ਪੁੱਛਿਆ ਕਿ ਸ਼ਾਇਰ ਹਕੂਮਤ ਦੇ ਨਾਲ ਕਿਵੇਂ ਰਲ ਗਿਆ?
ਮੈਂ ਤੁਹਾਡੀ ਸਾਰੀ ਗੱਲ ਨਾਲ ਸਹਿਮਤ ਹਾਂ। ਜੇ ਗੱਲ ਕਰੀਏ ਅੰਮ੍ਰਿਤਾ ਪ੍ਰੀਤਮ ਦੀ, ਕਰਤਾਰ ਸਿੰਘ ਦੁੱਗਲ ਦੀ, ਅਜਿਹੇ ਬੜੇ ਮੈਂ ਨਾਮ ਗਿਣਾ ਸਕਦਾ ਜਿਹੜੇ ਲੇਖਕ ਵੀ ਸਨ ਤੇ ਸਿਆਸਤ ਦੇ ਵਿੱਚ ਵੀ ਉਹਨਾਂ ਦਾ ਉੱਘਾ ਸਥਾਨ ਸੀ। ਤੇ ਮੈਂ ਸਿਆਸਤ ਦੀ ਗੱਲ ਤਾਂ ਕੀਤੀ ਹੈ ਕਿ ਮੈਂ ਬਦਲਾਅ ਦੇ ਹਿਸਾਬ ਨਾਲ ਸਿਆਸਤ 'ਚ ਆਇਆ ਸੀ।
ਤੇ ਤੁਸੀਂ ਬਦਲਾਅ ਦੇ ਲਈ ਸਿਆਸਤ 'ਚ ਆਏ। ਬਿਲਕੁਲ। ਪਰ ਮੈਂ ਪੁੱਛਣਾ ਚਾਹੂੰਗਾ ਕਿ ਤੁਹਾਡੀ ਸਰਕਾਰ ਨੇ ਹੁਣ ਪੰਜਾਬ 'ਚ ਬਦਲਾਅ ਕਰ ਦਿੱਤਾ, ਇਨਕਲਾਬ ਕਰ ਦਿੱਤਾ, ਕ੍ਰਾਂਤੀ ਕਰ ਦਿੱਤੀ ਹੈ?
ਡਾਕਟਰ ਸਾਹਿਬ, ਗੱਲ ਇਹ ਹੈ, 70 ਸਾਲ ਤੋਂ ਲੋਕ ਲੁੱਟੇ ਤੇ ਕੁੱਟੇ ਜਾ ਰਹੇ ਸੀ। ਜੇ ਪਿਛਲੀਆਂ ਸਰਕਾਰਾਂ ਦੀ ਗੱਲ ਕਰੀਏ, ਤੁਸੀਂ ਵੀ ਇਸ ਗੱਲ ਦੇ ਗਵਾਹ ਜੇ ਕਿ ਪਿਛਲੀਆਂ ਸਰਕਾਰਾਂ ਨੇ ਲੋਕਾਂ ਨੂੰ ਰੱਜ ਕੇ ਲੁੱਟਿਆ ਤੇ ਕੁੱਟਿਆ, ਕੋਈ ਬਹੁਤੀ ਸਹੂਲਤ ਨਹੀਂ ਦਿੱਤੀ ਗਈ। ਔਰ ਲੋਕਾਂ ਨੇ, ਜਿਹੜੇ ਨੁਮਾਇੰਦੇ ਸਨ ਚੁਣੇ ਹੋਏ ਲੋਕਾਂ ਦੇ, ਉਹਨਾਂ ਨੇ ਆਪਣੇ ਘਰ ਭਰਨ ਦੀ ਕੋਸ਼ਿਸ਼ ਕੀਤੀ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਜੇ ਕੇਜਰੀਵਾਲ ਸਾਹਿਬ ਦੀ ਸਰਕਾਰ ਦਿੱਲੀ 'ਚ ਆਈ, ਭਾਰੀ ਬਹੁਮਤ ਨਾਲ ਆਈ, ਔਰ ਜੇ ਪੰਜਾਬ ਦੇ ਵਿੱਚ ਆਈ, ਭਾਰੀ ਬਹੁਮਤ ਨਾਲ ਆਈ, ਔਰ ਜੇ ਦਿੱਲੀ ਵਿੱਚ ਵਿਕਾਸ ਕੀਤਾ, ਰੱਜ ਕੇ ਕੀਤਾ, ਪੰਜਾਬ ਵਿੱਚ ਵਿਕਾਸ ਕੀਤਾ, ਰੱਜ ਕੇ ਕੀਤਾ। ਜੇ ਪੰਜਾਬ ਦੀ ਗੱਲ ਕਰਾਂ, ਕੱਚਿਆਂ ਤੋਂ ਪੱਕੇ ਕੀਤੇ ਮੁਲਾਜ਼ਮ, ਉਹ ਤੁਹਾਡੇ ਸਾਹਮਣੇ ਨੇ। ਨਵੀਆਂ ਨੌਕਰੀਆਂ 25,000 ਪਲੱਸ ਕੀਤੀਆਂ, ਦਿੱਤੀਆਂ ਨੇ ਭਗਵੰਤ ਮਾਨ ਹੋਰਾਂ ਨੇ, ਉਹ ਤੁਹਾਡੇ ਸਾਹਮਣੇ ਨੇ। ਔਰ ਵੱਡੀ ਗੱਲ ਹੈ, ਭਗਵੰਤ ਮਾਨ ਸਾਹਿਬ ਹਿੱਕ ਠੋਕ ਕੇ ਕਹਿੰਦੇ ਨੇ, ਸਾਡੀ ਸਾਰੀ ਟੀਮ ਹਿੱਕ ਠੋਕ ਕੇ ਕਹਿੰਦੀ ਵੀ ਅੱਜ ਤੱਕ ਕੋਈ ਦਾਅਵਾ ਕਰ ਦੇਵੇ ਕਿ 1 ਰੁਪਈਆ ਵੀ ਲਿਆ ਹੋਵੇ ਰਿਸ਼ਵਤ ਦੇ ਤੌਰ ਤੇ, ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ ਵੇਲੇ ਚੱਲਦਾ ਸੀ ਕਿ ਤਹਿਸੀਲਦਾਰ ਲੱਗਣਾ ਤੇ ਇੰਨੇ ਰੁਪਈਏ ਚਾਹੀਦੇ ਨੇ, ਤੇ ਜੇ ਐਸਡੀਐਮ ਲੱਗਣਾ ਤੇ ਇੰਨੇ ਚਾਹੀਦੇ ਨੇ, ਜੱਜ ਲੱਗਣਾ ਇੰਨੇ ਚਾਹੀਦੇ ਨੇ। ਮੈਂ ਤੁਹਾਨੂੰ ਜ਼ਿਕਰ ਕਰਦਾ, ਮੈਂ ਕਪੂਰਥਲੇ ਇੱਕ 1400 ਬੱਚੀਆਂ ਦਾ ਸਕੂਲ ਹੈ, ਘੰਟਾ ਘਰ ਸਕੂਲ ਦਾ ਨਾਮ, ਸਰਕਾਰੀ senior secondary girls high school, ਉਹਦਾ ਮੈਂ ਬਤੌਰ ਚੇਅਰਮੈਨ ਇਸ ਵੇਲੇ ਸੇਵਾ ਨਿਭਾ ਰਿਹਾ। ਉਸ ਸਕੂਲ ਦੇ ਵਿੱਚ 6ਵੀਂ ਤੋਂ 12ਵੀਂ ਤੱਕ ਇੱਕ ਬੱਚੀ ਪੜ੍ਹੀ। ਉਹ ਬੱਚੀ ਦੀ ਮਾਂ ਉਹਦਾ ਪਾਲਣ ਪੋਸ਼ਣ ਕਰ ਰਹੀ ਸੀ, ਬੱਚੀ ਦਾ ਬਾਪ ਮਰ ਚੁੱਕਾ ਸੀ। ਬੱਚੀ ਦੀ ਮਾਂ ਕੋਲੋਂ ਬੱਚੀ ਦੀ ਪੜ੍ਹਾਈ ਦਾ ਖਰਚਾ ਨਹੀਂ ਸੀ ਚੱਕਿਆ ਜਾ ਰਿਹਾ। ਉਹਨੇ ਆਪਣੇ ਭਰਾ ਨੂੰ ਬੇਟੀ ਦੇ ਦਿੱਤੀ ਵੀ ਤੂੰ ਮੇਰੀ ਬੇਟੀ ਨੂੰ ਪਾਲ। ਭਰਾ ਹੈਂਡੀਕੈਪਡ ਸੀ, ਪੋਲੀਓ ਦਾ ਮਰੀਜ਼ ਸੀ। ਭਰਾ ਨੇ ਬੇਟੀ ਪਾਲੀ, ਸਾਡੇ ਸਕੂਲ ਦੇ ਵਿੱਚ 6ਵੀਂ ਤੋਂ 12ਵੀਂ ਤੱਕ ਪੜ੍ਹੀ। ਪੜ੍ਹਨ ਤੋਂ ਬਾਅਦ ਉਹਨੇ ਵਧੀਆ ਕੋਚਿੰਗ ਲਈ, ਕੋਚਿੰਗ ਵਾਸਤੇ ਉਹਨੂੰ ਇੰਸਟੀਚਿਊਟ ਚੰਡੀਗੜ੍ਹ ਦਾ ਮਿਲਿਆ ਫ੍ਰੀ। ਅੱਜ ਉਹ ਲੜਕੀ ਜੱਜ ਬਣ ਕੇ ਸਾਡੇ ਸਕੂਲ ਦੇ ਵਿੱਚ ਆਈ, ਅਸੀਂ ਉਹਦਾ ਸਤਿਕਾਰ ਕੀਤਾ। ਸਾਡੇ ਜ਼ਿਲ੍ਹੇ ਦੇ ਵਿੱਚ ਤਿੰਨ ਜੱਜ ਬਣੇ ਨੇ, ਇੱਕ ਲੜਕਾ, ਦੋ ਲੜਕੀਆਂ। ਅਸੀਂ ਤਿੰਨਾਂ ਜੱਜਾਂ ਦਾ
ਪਰ ਵਿਰੋਧੀ ਪਾਰਟੀਆਂ ਕਹਿੰਦੀਆਂ ਨੇ, ਜਿਵੇਂ ਤੁਸੀਂ ਦਿੱਲੀ 'ਚ ਵਿਕਾਸ ਦੀ ਗੱਲ ਕੀਤੀ ਹੈ, ਹਾਂਜੀ। ਵਿਰੋਧੀ ਪਾਰਟੀਆਂ ਕਹਿੰਦੀਆਂ ਵੀ ਜੇ ਦਿੱਲੀ 'ਚ ਵਿਕਾਸ ਕੀਤਾ ਹੁੰਦਾ, ਹਾਂਜੀ, ਤੇ ਉੱਥੋਂ ਦੇ ਲੋਕ ਫਿਰ ਆਮ ਆਦਮੀ ਪਾਰਟੀ ਨੂੰ ਹਰਾ ਕੇ ਕਿਉਂ ਤੋਰ ਦਿੰਦੇ?
ਗੱਲ ਪਤਾ ਕੀ ਹੈ, ਗੱਲ ਤੁਹਾਡੀ ਡਾਕਟਰ ਸਾਹਿਬ ਬਿਲਕੁਲ ਸਿਆਣੀ ਹੈ। ਇਹ ਸਿਆਸਤ ਬਹੁਤ ਇੱਕ ਗੰਧਲੀ ਸਿਆਸਤ ਹੋ ਚੁੱਕੀ ਹੈ। ਨੋ ਡਾਊਟ ਕੇਜਰੀਵਾਲ ਸਾਹਿਬ ਨੇ ਬਹੁਤ ਕੰਮ ਕੀਤਾ। ਅੱਜ ਦਿੱਲੀ ਦੇ ਲੋਕ ਪਛਤਾ ਰਹੇ ਨੇ ਕੇਜਰੀਵਾਲ ਦੀ ਸਰਕਾਰ ਨੂੰ ਹਰਾ ਕੇ। ਨੋਟ ਕਰ ਲਓ, ਤੁਸੀਂ ਮੀਡੀਆ 'ਚੋਂ, ਅਸੀਂ ਮੀਡੀਆ 'ਚ ਦੇਖਦੇ ਰਹਿੰਦੇ ਅਕਸਰ। ਅੱਜ ਲੋਕ ਉਕਤਾਏ ਹੋਏ ਨੇ ਦਿੱਲੀ ਦੀ ਨਵੀਂ ਸਰਕਾਰ ਤੋਂ। ਬਹੁਤੇ ਜਿਹੜੇ ਕੰਮ ਕੇਜਰੀਵਾਲ ਸਾਹਿਬ ਨੇ ਕੀਤੇ ਹੋਏ ਨੇ, ਉਹਨਾਂ ਕੰਮਾਂ ਦਾ ਹੀ ਮੁੱਲ ਪੈ ਰਿਹਾ, ਜਦ ਕਿ ਨਵੀਂ ਸਰਕਾਰ ਇਸ ਵੇਲੇ ਫੇਲ ਹੈ ਦਿੱਲੀ ਦੇ ਵਿੱਚ।
ਕੰਵਰ ਜੀ, ਪੰਜਾਬ ਦੇ ਵਿੱਚ ਲਗਭਗ 82 ਲੱਖ ਦੇ ਕਰੀਬ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ।
ਠੀਕ ਹੈ।
ਔਰ 3 ਕਰੋੜ ਦੇ ਕਰੀਬ ਆਬਾਦੀ ਹੈ ਤੇ ਵਿੱਚੋਂ 82 ਲੱਖ ਦੇ ਕਰੀਬ ਮੁੰਡੇ ਕੁੜੀਆਂ ਪੰਜਾਬ 'ਚ ਬੇਰੁਜ਼ਗਾਰ ਨੇ। ਆਮ ਆਦਮੀ ਪਾਰਟੀ ਇਹ ਕਹਿੰਦੀ ਹੈ ਵੀ ਅਸੀਂ 50,000 ਨੂੰ ਨੌਕਰੀ ਦੇਤੀ, ਪਰ ਜੇ 82 ਲੱਖ ਚੋਂ 50,000 ਨੂੰ ਨੌਕਰੀ 3.5 ਸਾਲਾਂ 'ਚ ਦੇਤੀ ਹੈ, ਤਾਂ ਫਿਰ ਇਹ ਬੇਰੁਜ਼ਗਾਰੀ ਖਤਮ ਕਿਵੇਂ ਹੋ ਰਹੀ ਹੈ?
ਗੱਲ ਹੈ ਡਾਕਟਰ ਸਾਹਿਬ, ਟਾਈਮ ਲੱਗਦਾ ਹਰ ਕੰਮ ਨੂੰ। 17 ਸਾਲਾਂ ਦਾ ਕੋਹੜ ਏਡੀ ਛੇਤੀ ਨਹੀਂ ਖਤਮ ਹੋਣਾ। ਮੈਂ ਬੇਨਤੀ ਅੱਗੇ ਕੀਤੀ ਹੈ ਕਿ ਜਿਹੜੀਆਂ ਪਹਿਲਾਂ ਨੌਕਰੀਆਂ ਮਿਲਦੀਆਂ ਸੀ, ਰੁਪਈਆਂ ਨਾਲ ਤੋਲ ਕੇ ਦਿੰਦੇ ਸੀ, ਅੱਜ ਜੇ 50,000 ਨੌਕਰੀ ਭਗਵੰਤ ਮਾਨ ਸਰਕਾਰ ਨੇ ਦਿੱਤੀ ਹੈ, 1 ਰੁਪਈਆ ਨਹੀਂ ਲਿਆ, ਕੋਈ ਬਲੇਮ ਕਰ ਦੇਵੇ, ਅਸੀਂ ਨੀਵੇਂ ਥਾਂ ਬਹਿਣ ਨੂੰ ਤਿਆਰ ਹਾਂ।
ਤੁਹਾਡੇ ਗੁਰੂ ਹਰਸਹਾਏ ਦੇ ਐਮਐਲਏ ਸਾਹਿਬ ਨੇ, ਉਹਨਾਂ ਦੇ ਉੱਪਰ ਬੜਾ ਵੱਡਾ ਰੌਲਾ ਪਿਆ, ਇੱਥੇ ਕੱਲ੍ਹ ਵੀ ਪ੍ਰੋਟੈਸਟ ਹੋਇਆ।
ਹਾਂਜੀ।
ਲੋਕ ਇਲਾਕੇ ਦੇ ਕਹਿ ਰਹੇ ਨੇ ਬਈ ਇੱਕ ਸਰਪੰਚ ਮੁੰਡੇ ਨੇ ਆਤਮ ਹੱਤਿਆ ਕੀਤੀ ਆ ਉੱਥੇ, ਤੇ ਵੀ ਉਹਨੂੰ ਸਰਪੰਚ ਬਣਾਉਣ ਲਈ ਵੀ ਐਮਐਲਏ ਸਾਹਿਬ ਦੇ ਉੱਪਰ ਦੋਸ਼ ਹੈ, ਪੈਸੇ ਲਏ ਤੇ ਬਾਅਦ ਦੇ ਵਿੱਚ ਹੁਣ ਫਿਰ ਮੰਗੇ ਜਾ ਰਹੇ ਸੀ ਤੇ ਉਹ ਮੁੰਡਾ ਆਤਮ ਹੱਤਿਆ ਕਰ ਗਿਆ। ਐਮਐਲਏ ਸਾਹਿਬ ਦੀ ਮੈਂ ਇੰਟਰਵਿਊ ਕੀਤੀ ਹੈ। ਐਮਐਲਏ ਸਾਹਿਬ ਕਹਿੰਦੇ ਪੈਸੇ ਤੇ ਲਏ ਆ ਸਾਡੇ ਇੱਕ ਬੰਦੇ ਨੇ, ਪਰ ਮੈਂ ਨਹੀਂ ਲਏ।
ਠੀਕ ਹੈ।
ਹੁਣ ਐਦਾਂ ਦੇ ਜਿਹੜੇ ਦੋਸ਼ ਵੱਡੇ ਵੱਡੇ ਲੱਗ ਰਹੇ ਨੇ, ਉਹਨਾਂ ਬਾਰੇ ਕੀ ਕਹੋ?
ਗੱਲ ਇਹ ਹੈ ਡਾਕਟਰ ਸਾਹਿਬ, ਤੁਹਾਡੀ ਗੱਲ ਦਾ ਮੈਂ ਜਵਾਬ ਇਹ ਦਿਆਂਗਾ, ਤੁਸੀਂ ਐਮਐਲਏ ਸਾਹਿਬ ਨਾਲ ਇੰਟਰਵਿਊ ਕੀਤੀ, ਉਹਨਾਂ ਜਵਾਬ ਦੇ ਦਿੱਤਾ। ਮੈਂ ਵੀ ਇਸ ਗੱਲ ਨਾਲ ਸਹਿਮਤ ਹਾਂ। ਅਸਲ ਦੇ ਵਿੱਚ ਜਦੋਂ ਤੁਸੀਂ ਕਿਸੇ ਵੱਡੀ ਪੋਸਟ ਤੇ ਹੁੰਦੇ ਹੋ, ਵੱਡੀ ਪਦਵੀ ਤੇ ਹੁੰਦੇ ਹੋ, ਤੁਹਾਨੂੰ ਕਈ ਵਾਰ ਰੁਝੇਵੇਂ ਇਦਾਂ ਦੇ ਹੁੰਦੇ ਨੇ, ਤੁਹਾਨੂੰ ਨਹੀਂ ਪਤਾ ਲੱਗਦਾ ਕਿ ਥੱਲੇ ਤੁਹਾਡੇ ਮਾਤਹਿਤ ਤੁਹਾਡੇ ਮੁਲਾਜ਼ਮ, ਤੁਹਾਡੇ ਸਹਾਇਕ, ਜਿਨ੍ਹਾਂ ਨੂੰ ਆਪਾਂ ਪੀਏ ਵੀ ਕਹਿ ਦਿੰਦੇ ਆ, ਕਿ ਕਈ ਵਾਰ ਉਹ ਇਹੋ ਜਿਹੀਆਂ ਕੁਤਾਹੀਆਂ ਕਰ ਜਾਂਦੇ ਨੇ। ਹੋ ਸਕਦਾ ਜੇ ਉਹ ਐਮਐਲਏ ਸਾਹਿਬ ਮੰਨੇ ਨੇ, ਹੋ ਸਕਦਾ ਕੁਤਾਹੀ ਉਹਨਾਂ ਦੇ ਕਿਸੇ ਸੱਜਣ ਨੇ ਕੀਤੀ ਹੋਵੇ।
ਤੁਹਾਡੀ ਸਰਕਾਰ ਨੇ ਇੱਕ ਦਾਅਵਾ ਕੀਤਾ ਸੀ ਵੀ ਅਸੀਂ ਜੇ ਆਏ ਤਾਂ ਹਰ ਇੱਕ ਔਰਤ ਨੂੰ ਅਸੀਂ 1000 ਰੁਪਈਆ ਮਹੀਨਾ ਦਿਆ ਕਰਾਂਗੇ, ਪਰ 3.5 ਸਾਲ ਬੀਤ ਗਏ ਨੇ, ਤੁਹਾਡੀ ਸਰਕਾਰ ਨੇ ਕਿਸੇ ਵੀ ਔਰਤ ਨੂੰ ਚੁਆਨੀ ਵੀ ਨਹੀਂ ਦਿੱਤੀ।
ਠੀਕ ਹੈ ਜੀ।
ਤੇ ਇਹ ਫਿਰ ਝੂਠ ਔਰਤਾਂ ਨਾਲ ਕਿਉਂ ਬੋਲਿਆ ਗਿਆ?
ਨਹੀਂ ਡਾਕਟਰ ਸਾਹਿਬ, ਝੂਠ ਨਹੀਂ ਬੋਲਿਆ ਗਿਆ। ਅਸਲ ਦੇ ਵਿੱਚ ਸਾਡੀ ਪਾਰਟੀ ਨੇ ਜਦੋਂ ਇਹ ਗਰੰਟੀਆਂ ਕੀਤੀਆਂ ਸਨ, ਗਰੰਟੀਆਂ ਵਿੱਚ ਬਹੁਤੀਆਂ ਗਰੰਟੀਆਂ ਪੂਰੀਆਂ ਹੋ ਗਈਆਂ ਨੇ, ਇੱਕ ਅੱਧੀ ਗਰੰਟੀ ਤੋਂ ਅਸੀਂ ਮੁਨਕਰ ਨਹੀਂ। ਜੇ ਗੱਲ ਕਰੀਏ ਬਿਜਲੀ ਦੇ ਬਿੱਲਾਂ ਦੀ, 300 ਯੂਨਿਟ ਡਾਕਟਰ ਸਾਹਿਬ ਅੱਜ ਹਰ ਵਰਗ, ਉਹ ਮੁਫਤ ਬਿਜਲੀ ਦਾ ਆਨੰਦ ਲੈ ਰਹੇ ਆ ਮਹੀਨੇ ਦਾ। ਔਰ ਲੋਕਾਂ ਨੇ ਵੱਡਿਆਂ ਘਰਾਂ 'ਚ 2-2, 3-3 ਮੀਟਰ ਲਵਾ ਲਏ ਨੇ ਵੰਡ ਕੇ ਕਿ ਮੇਰਾ ਬਿੱਲ ਨਾ ਆਵੇ। ਇਹ ਹਕੀਕਤ ਹੈ, ਤੁਸੀਂ ਵੀ ਇਸ ਗੱਲ ਤੋਂ ਜਾਣੂ ਹੋ। ਜੇ ਮੁਫਤ ਸਫ਼ਰ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ, ਪੂਰੇ ਪੰਜਾਬ 'ਚ ਔਰਤਾਂ ਦਾ ਸਫ਼ਰ ਮੁਹੱਈਆ ਕਰਵਾਇਆ ਭਗਵੰਤ ਮਾਨ ਸਰਕਾਰ ਨੇ। ਉਹ ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ ਸਫ਼ਰ ਦਾ ਆਨੰਦ ਮਾਣ ਰਹੀਆਂ ਨੇ। ਗੱਲ ਕਰੀਏ, ਮੈਂ ਅੱਗੇ ਜ਼ਿਕਰ ਕੀਤਾ ਮੁਹੱਲਾ ਕਲੀਨਿਕਾਂ ਦੀ, ਲਗਭਗ 850-900 ਮੁਹੱਲਾ ਕਲੀਨਿਕ ਪੰਜਾਬ ਦੇ ਵਿੱਚ ਖੁੱਲ ਚੁੱਕੇ ਨੇ, ਜਿਨ੍ਹਾਂ ਵਿੱਚ ਹਰ ਤਰ੍ਹਾਂ ਦਾ ਇਲਾਜ ਮੁਹੱਈਆ ਹੈ, ਹਰ ਤਰ੍ਹਾਂ ਦੇ ਟੈਸਟ ਮੁਹੱਈਆ ਨੇ, ਬਿਨਾਂ ਪੈਸੇ ਤੋਂ ਇਲਾਜ ਹੋ ਰਿਹਾ ਹੈ। ਔਰ ਹੋਰ ਵੱਡੀ ਗੱਲ ਹੋਵੇ, ਮੈਂ ਇਹੋ ਜਿਹੀਆਂ ਕਈ ਬੇਸ਼ੁਮਾਰ ਗਿਣਤੀਆਂ ਕਰਾ ਸਕਦਾ। ਗੱਲ ਹੈ ਕਿ ਇੱਕ ਗਰੰਟੀ ਸਾਡੀ ਰਹਿ ਗਈ, ਅਸੀਂ ਉਸ ਤੋਂ ਮੁਨਕਰ ਨਹੀਂ। ਪਿਛਲੇ ਸਮੇਂ ਦੌਰਾਨ ਰੱਖੜੀ ਦੇ ਲਾਗੇ ਤਾਗੇ ਭਗਵੰਤ ਮਾਨ ਸਾਹਿਬ ਨੇ ਐਲਾਨ ਕੀਤਾ ਸੀ ਕਿ ਮੈਂ ਆਪਣੀਆਂ ਭੈਣਾਂ ਨਾਲ ਜਿਹੜਾ ਵਾਅਦਾ ਕੀਤਾ, ਉਹ 1000 ਰੁਪਏ ਨੂੰ 1100 ਰੁਪਈਆ ਕਰਕੇ ਮੋੜਾਂਗਾ।
ਪਰ ਉਹਨੂੰ ਸਾਲ ਤੋਂ ਵੱਧ ਟਾਈਮ ਹੋ ਗਿਆ ਦਿੱਤੇ, ਫੇਰ ਵੀ ਨਹੀਂ।
ਗੱਲ ਪਤਾ ਕੀ ਹੈ, ਮੈਂ ਤੁਹਾਡੀ ਸਾਰੀ ਗੱਲ ਨਾਲ ਸਹਿਮਤ ਹਾਂ। ਕੁਝ ਕਮੀਆਂ ਰਹਿ ਜਾਂਦੀਆਂ ਨੇ। ਮੈਂ ਬਾਰ-ਬਾਰ ਇੱਕ ਬੇਨਤੀ ਕਰਦਾ ਡਾਕਟਰ ਸਾਹਿਬ, ਸਾਡੀ ਸਰਕਾਰ 'ਚ ਵੀ ਇਹ ਕਮੀ ਰਹਿ ਗਈ ਹੈ, ਮੈਂ ਇਸ ਗੱਲ ਤੋਂ ਮੁਨਕਰ ਨਹੀਂ।
ਪਰ ਜਿਵੇਂ ਕਿਸਾਨਾਂ ਨੂੰ ਕਿਹਾ ਸੀ 5 ਮਿੰਟਾਂ ਦੇ ਵਿੱਚ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਦਿਆਂਗੇ, ਉਹ ਵੀ ਨਹੀਂ ਹੋਇਆ ਜੀ। ਜਿਵੇਂ ਹੋਰ ਕਿੰਨੇ ਸਾਰੇ ਬੇਰੁਜ਼ਗਾਰੀ ਭੱਤੇ ਦਾ ਵਾਅਦਾ ਹੋਇਆ ਸੀ, ਜਿੰਨੇ ਬੇਰੁਜ਼ਗਾਰ ਹੈ ਉਹਨਾਂ ਨੂੰ ਹਰ ਮਹੀਨੇ ਬੇਰੁਜ਼ਗਾਰੀ ਭੱਤਾ ਮਿਲਿਆ ਕਰੇਗਾ, ਉਹ ਵੀ ਨਹੀਂ ਮਿਲਿਆ ਜੀ।
ਨਹੀਂ ਮਿਲਿਆ। ਗੱਲ ਇਹ ਹੈ, ਮੈਂ ਡਾਕਟਰ ਸਾਹਿਬ ਦੇਖੋ, ਕਈ ਵਾਰ ਕੀ ਹੁੰਦਾ, ਇੱਕ ਪਰਿਵਾਰ ਦੇ 10 ਜੀ ਸਾਂਭਣੇ ਔਖੇ ਹੋ ਜਾਂਦੇ ਨੇ। ਇਹ ਪੰਜਾਬ ਦੇ ਵਿੱਚ ਬਹੁਤ ਵੱਡਾ ਪਰਿਵਾਰ ਹੈ ਪੰਜਾਬ ਸਰਕਾਰ ਦੇ ਕੋਲ। ਮੈਂ ਬਾਰ-ਬਾਰ ਇੱਕੋ ਗੱਲ ਕਰਾਂਗਾ ਕਿ ਜੇ ਕਮੀਆਂ ਰਹਿ ਗਈਆਂ ਨੇ ਤੇ ਛੇਤੀ ਪੂਰੀਆਂ ਹੋਣਗੀਆਂ।
ਦੂਜੀਆਂ ਪਾਰਟੀਆਂ ਵੀ ਪਹਿਲਾਂ ਇਹੀ ਕੁਝ ਕਹਿੰਦੀਆਂ ਸੀ ਕਿ ਪੰਜਾਬ ਵੱਡਾ ਬਹੁਤ ਆ, ਇਸ ਕਰਕੇ ਅਸੀਂ ਕੁਝ ਕਰ ਨਹੀਂ ਪਾਏ। ਇਹੀ ਗੱਲ ਜੇ ਤੁਹਾਡੀ ਪਾਰਟੀ ਕਹੇਗੀ ਤਾਂ ਫਿਰ ਦੂਜੀਆਂ ਪਾਰਟੀਆਂ ਬਰੀ ਹੋ ਜਾਣਗੀਆਂ।
ਨਹੀਂ ਡਾਕਟਰ ਸਾਹਿਬ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਜੋ ਤੁਸੀਂ ਕਹਿੰਦੇ ਹੋ ਠੀਕ ਹੈ, ਤੁਸੀਂ ਗਲਤ ਨਹੀਂ ਕਹਿ ਰਹੇ, ਤੱਥਾਂ ਦੇ ਆਧਾਰਿਤ ਗੱਲ ਕਰ ਰਹੇ ਹੋ। ਗੱਲ ਇਹ ਹੈ ਵੀ ਸਾਡੀ ਸਰਕਾਰ ਨੇ ਕਦੀ ਇਹ ਤੇ ਨਹੀਂ ਕਿਹਾ ਵੀ ਜਿੱਦਾਂ ਉਹ ਭੰਡ ਖਾਲੀ ਪੀਪਾ ਖੜਕਾਉਂਦਾ ਸੀ ਮਜੀਠੀਆ ਕਿ ਖਜ਼ਾਨਾ ਖਾਲੀ, ਖਜ਼ਾਨਾ ਖਾਲੀ।
ਪਰ ਹਰ 2 ਮਹੀਨੇ ਬਾਅਦ ਪੰਜਾਬ ਸਰਕਾਰ ਜਿਹੜੀ ਆ ਉਹ ਕੇਂਦਰ ਤੋਂ ਕਰਜ਼ਾ ਲੈਂਦੀ ਆ। ਮੇਰੇ ਖਿਆਲ ਨਾਲ 5 ਦਿਨ ਹੋਏ ਆ, 1000 ਕਰੋੜ ਦਾ ਕਰਜ਼ਾ ਫਿਰ ਕੇਂਦਰ ਤੋਂ ਲੈ ਲਿਆ।
ਠੀਕ ਹੈ।
ਤੇ ਜੇਕਰ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਪੈਸੇ ਵਾਧੂ ਨੇ, ਜਿਵੇਂ ਕਿ ਤੁਸੀਂ ਸਾਰੇ ਦਾਅਵਾ ਕਰਦੇ ਹੋ, ਫਿਰ ਔਰਤਾਂ ਨੂੰ ਹਜ਼ਾਰ ਹਜ਼ਾਰ ਕਿਉਂ ਨਹੀਂ ਦਿੱਤਾ ਜਾ ਰਿਹਾ? ਫਿਰ ਕੇਂਦਰ ਤੋਂ ਕਰਜ਼ੇ ਕਿਉਂ ਲਏ ਜਾ ਰਹੇ ਨੇ?
ਗੱਲ ਤੁਹਾਡੀ ਡਾਕਟਰ ਸਾਹਿਬ ਬਹੁਤ ਸਿਆਣੀ ਹੈ। ਕੁਝ ਮਜਬੂਰੀਆਂ ਹੁੰਦੀਆਂ ਨੇ ਸਰਕਾਰਾਂ ਨੂੰ ਚਲਾਉਣ ਵਾਸਤੇ। ਉਹ ਹੁਣ ਮੈਂ ਤੁਹਾਨੂੰ ਦੇਖੋ ਅੰਦਰੂਨੀ ਗੱਲਾਂ ਨੇ, ਇਸ ਬਾਰੇ ਜਦੋਂ ਕਿਤੇ ਤੁਹਾਡੀ ਡਿਸਕਸ਼ਨ ਅਮਨ ਅਰੋੜਾ ਜੀ ਨਾਲ ਜਾਂ ਭਗਵੰਤ ਮਾਨ ਜੀ ਨਾਲ ਜਾਂ ਸੰਜੇ ਸਿੰਘ ਜੀ ਜਾਂ ਕੇਜਰੀਵਾਲ ਸਾਹਿਬ ਨਾਲ ਜਾਂ ਹਰਪਾਲ ਸਿੰਘ ਚੀਮਾ ਜੀ ਨਾਲ ਕਿਸੇ ਨਾਲ ਹੋਏਗੀ, ਤੁਸੀਂ ਜ਼ਰੂਰ ਸਵਾਲ ਕਰਿਓ। ਅਸੀਂ ਉਸ ਲੈਵਲ ਦੀ ਗੱਲ ਨਹੀਂ ਕਰ ਸਕਦੇ ਕਿਉਂਕਿ ਉਹ ਜਿਸ ਲੈਵਲ ਤੇ ਉਹ ਬੈਠੇ ਨੇ। ਤੁਸੀਂ ਜ਼ਿਕਰ ਕੀਤਾ ਸੀ ਪੰਜਾਬ ਸਰਕਾਰ ਵਿੱਚ ਮੇਰੀ ਨੁਮਾਇੰਦਗੀ ਦਾ, ਉਹ ਮੈਂ ਕਰਨਾ ਭੁੱਲ ਗਿਆ। ਪੰਜਾਬ ਸਰਕਾਰ ਨੇ ਬੜੀ ਵੱਡੀ ਜ਼ਿੰਮੇਵਾਰੀ ਲਾਈ ਹੈ।
Punjab State Council for Science and Technology Department, Chandigarh, 26 sector 'ਚ ਮੇਰਾ ਦਫ਼ਤਰ ਹੈ ਔਰ ਭਗਵੰਤ ਮਾਨ ਸਾਹਿਬ ਨੇ ਉਹਦੀ ਸੇਵਾ ਮੈਨੂੰ ਮੇਰੇ ਜ਼ਿੰਮੇ ਲਾਈ ਹੈ। ਉਹਦੇ ਵਿੱਚ ਭਗਵੰਤ ਮਾਨ ਸਾਹਿਬ ਦੇ ਕਮਾਂਡ ਦੇ ਹੇਠ ਉਹ ਇੰਸਟੀਚਿਊਟ ਚੱਲ ਰਿਹਾ। ਭਗਵੰਤ ਮਾਨ ਸਾਹਿਬ ਉਸ ਇੰਸਟੀਚਿਊਟ ਦੇ ਪ੍ਰੈਜ਼ੀਡੈਂਟ ਨੇ ਔਰ ਹਰਪਾਲ ਸਿੰਘ ਚੀਮਾ ਜੀ ਸਾਡੇ ਖਜ਼ਾਨਾ ਮੰਤਰੀ ਵਾਈਸ ਪ੍ਰੈਜ਼ੀਡੈਂਟ ਨੇ। ਜਿਹੜੇ ਸਿਹਤ ਮੰਤਰੀ ਨੇ, ਸਿੱਖਿਆ ਮੰਤਰੀ ਨੇ, ਬਿਜਲੀ ਮੰਤਰੀ ਨੇ, ਇਹ ਸਾਰੇ ਮੰਤਰੀ ਉਸ ਡਿਪਾਰਟਮੈਂਟ ਦੇ ਮੈਂਬਰ ਨੇ ਤੇ ਤੁਹਾਡੇ ਵੀਰ ਕੰਵਰ ਇਕਬਾਲ ਸਿੰਘ ਨੂੰ ਵੀ ਉਸ ਡਿਪਾਰਟਮੈਂਟ 'ਚ ਬਤੌਰ ਮੈਂਬਰ ਸ਼ਾਮਲ ਕੀਤਾ, ਇੱਕ ਕੈਬਨਿਟ ਰੈਂਕ ਦਿੱਤਾ ਮੈਨੂੰ। ਮੈਂ ਬੜਾ ਮਾਣ ਮੱਤਾ ਹਾਂ, ਮੈਂ ਪੰਜਾਬ ਸਰਕਾਰ ਦਾ ਧੰਨਵਾਦੀ ਹਾਂ। ਔਰ ਵੱਡੀ ਗੱਲ ਹੈ ਡਾਕਟਰ ਸਾਹਿਬ, ਅਸੀਂ ਪੱਬਾਂ ਭਾਰ ਲੱਗੇ ਹੋਏ ਹਾਂ। ਜੇ ਕਮੀਆਂ ਰਹਿੰਦੀਆਂ ਨੇ, ਅਸੀਂ ਦੂਰ ਕਰਨ ਦਾ ਛੇਤੀ ਵਾਅਦਾ ਕਰਦੇ ਹਾਂ।
ਮਿੱਤਰ ਪਿਆਰਿਓ, ਤੁਸੀਂ ਸੁਣਿਆ, ਕੰਵਰ ਇਕਬਾਲ ਸਿੰਘ ਜੀ ਹੋਰਾਂ ਨੇ ਤੁਹਾਡੇ ਸਾਹਮਣੇ ਆਪਣੀ ਗੱਲ ਰੱਖੀ ਹੈ। ਪੰਜਾਬ ਸਰਕਾਰ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਕੈਬਨਿਟ ਰੈਂਕ ਦੇ ਪੱਧਰ ਤੇ ਇਹ ਕੰਮ ਕਰ ਰਹੇ ਨੇ। ਇਹਨਾਂ ਨੇ ਆਪਣੀ ਸਮਰੱਥਾ ਅਨੁਸਾਰ ਵਾਜਬ ਜਵਾਬ ਦਿੱਤੇ ਨੇ। ਤੁਸੀਂ ਵੱਡੇ ਹੋ, ਲੋਕ ਵੱਡੇ ਹੁੰਦੇ ਨੇ, ਹੁਣ ਤੁਸੀਂ ਫੈਸਲਾ ਕਰਨਾ। ਇੱਕ ਗੱਲ ਪੱਕੀ ਹੈ, ਪਿਛਲੀਆਂ ਸਰਕਾਰਾਂ ਨੇ 72 73 ਸਾਲ ਤੱਕ ਪੰਜਾਬ ਨੂੰ ਚੂੰਡਿਆ, ਪੰਜਾਬ ਨੂੰ ਲੁੱਟਿਆ, ਕੁਛ ਨਹੀਂ ਬਣਿਆ ਪੰਜਾਬ ਦਾ। ਅਕਾਲੀ ਭਾਜਪਾ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਪੰਜਾਬ 'ਚ ਰਹੀ, ਪਰ ਨਾ ਇੱਥੇ ਬੇਰੁਜ਼ਗਾਰੀ ਖਤਮ ਹੋਈ, ਨਾ ਨਸ਼ਿਆਂ ਦੇ ਵਿਰੁੱਧ ਕੋਈ ਮੁਹਿੰਮ ਚੱਲੀ, ਨਾ ਇੱਥੇ ਕਿਸਾਨਾਂ ਦੇ ਲਈ ਕੋਈ ਵਧੀਆ ਕੰਮ ਹੋਇਆ, ਨਾ ਮਜ਼ਦੂਰਾਂ ਲਈ ਕੋਈ ਬਿਹਤਰ ਕੰਮ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਅਸੀਂ ਸਾਰੇ ਵਰਗਾਂ ਦੇ ਲਈ ਦੂਜਿਆਂ ਨਾਲੋਂ ਬਿਹਤਰ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕੰਵਰ ਇਕਬਾਲ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਧੰਨਵਾਦ ਜੀ, ਮਿਹਰਬਾਨੀ ਡਾਕਟਰ ਸਾਹਿਬ, ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ, ਤੁਹਾਡੇ ਚੈਨਲ ਦਾ ਧੰਨਵਾਦ ਔਰ ਸਮੁੱਚੇ ਦਰਸ਼ਕਾਂ ਦਾ ਤਹਿ ਦਿਲੋਂ ਰਿਣੀ ਆ, ਜਿਨ੍ਹਾਂ ਨੂੰ ਤੁਸੀਂ ਮੇਰੇ ਰੂਬਰੂ ਤੇ ਉਹਨਾਂ ਨੂੰ ਮੇਰੇ ਰੂਬਰੂ ਕਰਨ ਦਾ ਮੌਕਾ ਦਿੱਤਾ। ਮਿਹਰਬਾਨੀ ਜੀ।